Punjab Unique Media ਤੇ ਇਸ ਵੇਲੇ ਦੀ ਖਾਸ ਖਬਰ। ਅੱਜ ਕਪੂਰਥਲਾ ਵਿੱਚ ਐਸਐਸਪੀ ਸ਼੍ਰੀ ਗੌਰਵ ਤੁਰਾ ਜੀ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਪੀਸੀਆਰ ਇੰਚਾਰਜ ਚਰਨਜੀਤ ਸਿੰਘ ਖੈੜਾ ਅਤੇ ਟ੍ਰੈਫਿਕ ਇੰਚਾਰਜ ਦਰਸ਼ਨ ਸਿੰਘ ਨੇ ਬਾਜ਼ਾਰ ਵਿੱਚ ਪਤੰਗਾਂ ਵਾਲੀਆਂ ਦੁਕਾਨਾਂ ਦੀ ਚਾਈਨਾ ਡੋਰ ਨੂੰ ਲੈ ਕੇ ਕੀਤੀ ਚੈਕਿੰਗ। ਦੇਖੋ ਪੂਰੀ ਖਬਰ।
ਇਹਦੇ ਨਾਲ ਦਾ ਪਿੰਨਾ ਖੁੱਲਾ ਹੈਗਾ ਕੁਛ? ਇਹਨੂੰ ਖੋਲ ਦਿਆਂ।
ਆਹ ਭੇਜ ਦੇਣਾ ਤੁਹਾਨੂੰ ਮੈਂ ਸਾਰੀਆਂ ਵੀਡੀਓ। ਟ੍ਰੈਫਿਕ ਇੰਚਾਰਜ ਦਰਸ਼ਨ ਜੀ ਬਸੰਤ ਦੇ ਮੱਦੇ ਰੱਖਦੇ ਰੱਖਦੇ ਹੋਏ ਪਤੰਗ ਵਾਲੀਆਂ ਦੁਕਾਨਾਂ ਦੇ ਉੱਤੇ ਚੈਕਿੰਗ ਕਰ ਰਹੇ ਨੇ।
ਉਹਦੀ ਨਿਸ਼ਾਨੀ ਜੋ ਵੀ ਦੇਣਾ ਹੋਵੇ ਸਾਨੂੰ ਦੱਸੋ, ਅਸੀਂ ਤੁਹਾਨੂੰ ਸਵਾਲ ਕਰਦਾ ਕੀ ਨਿਸ਼ਾਨੀ ਹੁੰਦੀ ਉਹਦੀ ਸਾਨੂੰ ਦੱਸੋ ਕੀ
ਕੋਈ ਚੈਨਾ ਵਾਲੀ ਟੁੱਟਦੀ ਨਹੀਂ ਹੈਗੀ ਜ਼ਿਆਦਾਤਰ।
ਹੋਰ ਨਿਸ਼ਾਨੀ ਦੱਸੋ
ਉਹ ਪਲਾਸਟਿਕ ਹੁੰਦਾ ਵਾ, ਪਲਾਸਟਿਕ ਹੁੰਦਾ ਵਾ।
ਨਾ। ਇਹਦਾ ਤੇ ਉਹਦੇ ਚ ਕੀ ਫਰਕ ਹੈਗਾ ਕੋਈ?
ਇਹ ਧਾਗਾ ਵਰਤਮਾਨ ਦਾ ਵਾ। ਮਾੜਾ ਧਾਗੇ ਵੇਚੀਦਾ ਵਾ, ਲੋਕਾਂ ਨੂੰ ਇਹ ਸਮਝਾਈਦਾ ਵਾ ਮਾੜਾ ਜਿਹਾ। ਫਾਇਦਾ ਕੀ ਹੈਗਾ। ਹਾਂਜੀ ਹਾਂਜੀ ਹਾਂਜੀ।
ਬਚਾਅ ਰੱਖੋ ਇਹਨਾਂ ਚੀਜ਼ਾਂ ਤੋਂ, ਕੁਛ ਨਹੀਂ ਪੈਸਾ ਨੇ ਨਹੀਂ ਨਾਲ ਜਾਣਾ, ਜਿਹੜੀ ਅਗਲੇ ਦੀ ਜ਼ਿੰਦਗੀ ਹੈ ਨਾ।
ਬਿਲਕੁਲ ਜੀ ਬਿਲਕੁਲ, ਇਹ ਤਾਂ ਖਾਲੀ ਹੈ ਜੀ। ਤਾਂ ਖੁਦ ਮਾਂ ਪਿਓ ਨੂੰ ਕਹਿੰਦੇ ਆ ਕਿ ਮਹਾਰਾਜ ਡੋਰ ਨਾ ਲੈ ਕੇ ਦੋ, ਬੱਚੇ ਦੀ ਜਾਨ ਲੈਵਾ ਖਤਰਾ ਹੁੰਦਾ ਹੈਗਾ, ਲੋਕਾਂ ਤੇ ਵੀ ਹੁੰਦਾ, ਲੋਕਾਂ ਤੇ ਵੀ ਏਦਾਂ ਹਮਲਾ ਹੁੰਦਾ।
ਦੇਖ ਲੈ ਇੱਕ ਚੈੱਕ ਕਰਕੇ ਚੰਗੀ ਤਰ੍ਹਾਂ।
ਹਾਂਜੀ ਸਰ, ਅੱਜ ਤੁਸੀਂ ਦੁਕਾਨਾਂ ਤੇ ਚੈਕਿੰਗ ਕਰ ਰਹੇ ਜੇ, ਡੋਰ ਨੂੰ ਲੈ ਕੇ ਚੈਕਿੰਗ ਕਰ ਰਹੇ ਜੇ, ਤੇ ਕੀ ਇਹ ਡੋਰ ਚਾਈਨਾ ਡੋਰ ਦੇ ਉੱਤੇ ਜਿਹੜੀ ਪਾਬੰਦੀ ਲਾਈ ਆ ਪੰਜਾਬ ਸਰਕਾਰ ਨੇ, ਇਹ ਕਾਫੀ ਨੁਕਸਾਨ ਦਿੰਦੀ ਹੈ, ਤੇ ਤੁਹਾਨੂੰ ਕੋਈ ਚਾਈਨਾ ਡੋਰ ਚੈਕਿੰਗ ਕਰਦਿਆਂ ਮਿਲੀ ਆ, ਕੀ ਕਹੋਗੇ?
ਅਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਨਾਲ ਜਿਹੜਾ ਗੌਰਮੈਂਟ ਵੱਲੋਂ ਸਾਨੂੰ ਹਦਾਇਤਾਂ ਮਿਲੀਆਂ ਵਾ ਕਿ ਜਿੱਥੇ ਵੀ ਕੋਈ ਚਾਈਨਾ ਡੋਰ ਮਿਲਦੀ ਆ ਉਸ 'ਤੇ ਫੜ ਕੇ ਪਰਚਾ ਕਰੋ। ਇਹ ਚਾਈਨਾ ਡੋਰ ਜਿਹੜੀ ਬਹੁਤ ਖਤਰਨਾਕ ਡ- ਡੋਰ ਆ, ਜਿਹੜੀ ਕਿ ਪਸ਼ੂ ਪੰਛੀਆਂ ਦੇ ਗਲਾਂ ਦੇ ਧੌਣਾਂ ਦੇ ਵਿੱਚ ਕਰ ਜਾਂਦੀ ਆ, ਜਿਸ ਨਾਲ ਕਈ ਇਨਸਾਨੀ ਮੌਤਾਂ ਵੀ ਹੋਈਆਂ ਨੇ ਅਤੇ ਲੋਕਾਂ ਦੇ ਫੇਸ ਜਿਹੜੇ ਆ ਉਹ ਜਿਹੜੇ ਚਾਈਨਾ ਡੋਰ ਫਿਰਨ ਨਾਲ ਖਰਾਬ ਹੋ ਜਾਂਦੇ ਆ। ਇਸ ਕਰਕੇ ਪੰਜਾਬ ਗੌਰਮੈਂਟ ਵੱਲੋਂ ਸਖਤ ਹਦਾਇਤਾਂ ਕੀਤੀਆਂ ਅਤੇ ਚਾਈਨਾ ਡੋਰ 'ਤੇ ਪਾਬੰਦੀ ਲਾਈ ਗਈ। ਉਸ ਨੂੰ ਮੱਦੇਨਜ਼ਰ ਰੱਖਦੇ ਅਸੀਂ ਵੱਖ ਵੱਖ ਦੁਕਾਨਾਂ ਦੀ ਚੈਕਿੰਗ ਕਰ ਰਹੇ ਹਾਂ ਤਾਂ ਕਿ ਸਾਨੂੰ ਕੋਈ ਚਾਈਨਾ ਡੋਰ ਵਾਲਾ ਕੋਈ ਮਿਲੇ ਤਾਂ ਉਸ 'ਤੇ ਅਸੀਂ ਪਰਚਾ ਕਰਾਈ ਸਕੀਏ।
ਸਰ, ਕੱਲ੍ਹ ਬਸੰਤ ਦਾ ਦਿਹਾੜਾ ਸੀਗਾ, ਕੱਲ੍ਹ ਦੇ ਤਕਰੀਬਨ ਬਾਰਿਸ਼ ਸੀਗੀ ਤੇ ਗੁੱਡੀਆਂ ਲੋਕਾਂ ਨੇ ਘੱਟ ਹੀ ਵਧਾਈਆਂ। ਇਹਦੇ ਦਰਮਿਆਨ ਹੁਣ ਇਹ ਚੈਕਿੰਗ ਜਿਹੜੀ ਚਾਈਨਾ ਡੋਰ ਦੀ ਆ, ਕਿੰਨੇ ਕੁ ਦਿਨ ਚੱਲੂਗੀ ਇਹ?
ਇਹ ਜੀ ਚ- ਲਗਾਤਾਰ ਚੱਲੇਗੀ ਚਾਈਨਾ ਡੋਰ ਦੀ ਚੈਕਿੰਗ, ਜਿੰਨਾ ਚਿਰ ਅਸੀਂ ਨੌਕਰੀ ਤੇ ਮੌਜੂਦ ਹਾਂ। ਇਹ ਓਨਾ ਚਿਰ ਹੀ ਲਗਾਤਾਰ ਹ- ਹਰ ਦੂਜੇ ਤੀਜੇ ਦਿਨ ਚੈਕਿੰਗ ਕਰਿਆ ਕਰਾਂਗੇ ਦੁਕਾਨਾਂ ਦੀ, ਤਾਂ ਕਿ ਜਿਹੜੀ ਉਹ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਔਰ ਜੇ ਕਿਸੇ ਕੋਈ ਚਾਈਨਾ ਡੋਰ ਫੜੀ ਜਾਂਦੀ ਹੈ ਤੇ ਉਸ ਤੇ ਕਿਹੜੀ ਧਾਰਾ ਲਾ ਕੇ ਪਰਚਾ ਦਰਜ ਕੀਤਾ ਜਾਂਦਾ?
ਉਹਦੇ ਤੇ ਅਸੀਂ ਜੋ ਵੀ ਮਹਿਕਮੇ ਦੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਉਹਦੇ ਹਿਸਾਬ ਨਾਲ ਅਸੀਂ ਉਹਦਾ ਚਲਾਨ ਪੇਸ਼ ਕਰਾਂਗੇ ਤੇ ਅਗਾਂਹ ਉਹਨਾਂ ਨੂੰ ਹਦਾਇਤਾਂ ਕਰਾਂਗੇ। ਜਿੰਨੀ ਇਹਦੇ ਤੇ ਇਹਦੀ ਸਜ਼ਾ ਬਣਦੀ ਹੋਈ, ਉਨੀ ਉਹਨੂੰ ਸਜ਼ਾ ਕਰਾਵਾਂਗੇ।